ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਫਰੈਂਡ, ਅੱਜ ਦਾ blog ਆਪਾਂ ਸਟਾਰਟ ਕਰ ਰਹੇ ਸੀਗੇ ਇੱਥੇ ਸ਼ਾਮ ਜੀ ਤੋਂ। ਸ਼ਾਮ ਨੂੰ ਇੱਥੇ 4 ਵਜੇ ਸੀਗੇ, ਬੱਚੇ ਆ ਗਏ ਸੀਗੇ ਸਕੂਲ ਤੋਂ ਤੇ ਹੁਣ ਉਹਨਾਂ ਦੀ ਤੁਹਾਨੂੰ ਪਤਾ ਹੀ ਹੈ, ਜਦੋਂ ਬੱਚੇ ਘਰੇ ਹੋਣ ਤਾਂ ਫਿਰ ਉਹਨਾਂ ਦੀ ਚਟਾਪਟੀ ਸ਼ੁਰੂ ਹੋ ਜਾਂਦੀ ਹੈ। ਉਹੀ ਹੋ ਰਿਹਾ ਸੀਗਾ ਤੇ ਮੈਂ ਕਹਿ ਰਹੀ ਸੀਗੀ ਪਲੀਜ਼ ਮੈਨੂੰ ਡਿਸਟਰਬ ਨਾ ਕਰੋ, ਮੈਨੂੰ ਆਪਣੀ ਜਿਹੜੀ ਸ਼ਰਟ ਇਹ ਪੂਰੀ ਰੈਡੀ ਕਰ ਲੈਣ ਦਿਓ, ਵੀ ਇਸ ਤੋਂ ਬਾਅਦ ਫਿਰ ਮੈਨੇ ਆਪਣਾ ਜਿਹੜਾ ਪਲਾਜੋ ਉਹ ਵੀ ਕਟਿੰਗ ਕਰਕੇ ਸਟਿਚ ਕਰਨਾ। ਤੇ ਫਿਰ ਜਦੋਂ ਬੱਚੇ ਘਰੇ ਹੁੰਦੇ ਨੇ ਤਾਂ ਫਿਰ ਮਸ਼ੀਨ ਤੋਂ ਸੱਚੀ ਕਈ ਵਾਰੀ ਉੱਠਣਾ ਪੈਂਦਾ, ਇਸ ਕਰਕੇ ਫਿਰ ਟਾਈਮ ਤੁਹਾਨੂੰ ਪਤਾ ਹੀ ਜ਼ਿਆਦਾ ਲੱਗ ਜਾਂਦਾ ਅਤੇ ਜ਼ਿਆਦਾ ਲੱਗ ਵੀ ਗਿਆ ਸੀਗਾ। ਇਹ ਜਿਹੜੀ ਸ਼ਰਟ ਸੀਗੀ, ਅੱਧੀ ਮੈਂ ਰਾਤ ਸਟਿਚ ਕਰਤੀ ਸੀਗੀ ਅਤੇ ਅੱਧੀ ਮੈਂ ਹੁਣ ਕਰਨ ਲੱਗੀ ਸੀਗੀ। ਮੈਂ ਕਿਹਾ ਚਲੋ ਹੁਣ ਮੇਰੇ ਕੋਲ ਟਾਈਮ ਹੈਗਾ, ਹੁਣ ਮੈਂ ਕਰ ਲੈਂਦੀ ਹਾਂ, ਆਪਣਾ ਇਹੀ ਸੂਟ ਹੈ ਜਿਹੜਾ ਸਟਿਚ ਕਰ ਲੈਂਦੀ ਹਾਂ। ਅਤੇ ਇਹ ਜਿਹੜਾ ਸੂਟ ਸੀਗਾ ਇਹ ਮੇਰਾ ਹੀ ਸੀਗਾ, ਇਸ ਕਰਕੇ ਬਸ ਲੇਟ ਹੀ ਹੋ ਜਾਂਦਾ, ਆਪਣੇ ਦੇ ਕੱਪੜੇ ਥੋੜ੍ਹੀ ਜਿਹੀ ਘੋਲ ਹੋ ਜਾਂਦੀ ਹੈ, ਨਹੀਂ ਤਾਂ ਜਿਹੜੇ ਕਸਟਮਰ ਦੇ ਹੁੰਦੇ ਨੇ ਉਹ ਤਾਂ ਫਿਰ ਨਾਲ ਦੀ ਨਾਲ ਬਣੀ ਜਾਂਦੇ ਹੁੰਦੇ ਨੇ। ਅਤੇ ਫਰੈਂਡ, ਅੱਜ ਦਾ ਆਪਣਾ ਟੋਪਿਕ ਹੈਗਾ, ਅੱਜ ਮੈਂ ਤੁਹਾਨੂੰ ਦੱਸਾਂਗੀ ਜਿਹੜੀਆਂ ਮੇਰੀਆਂ ਭੈਣਾਂ ਘਰੇ ਸਿਲਾਈ ਕਰਦੀਆਂ ਨੇ ਹੈ ਨਾ, ਉਹਨਾਂ ਕੋਲ ਚਲੋ ਕਸਟਮਰ ਇੰਨੇ ਨਹੀਂ ਹੁੰਦੇ ਹੈਗੇ ਜਾਂ ਉਹਨਾਂ ਕੋਲ ਕੰਮ ਬਿਲਕੁਲ ਵੀ ਨਹੀਂ ਹੁੰਦਾ ਹੈਗਾ, ਉਹ ਫਿਰ ਵੀ ਕਿਵੇਂ ਪੈਸੇ ਕਮਾ ਸਕਦੀਆਂ ਨੇ। ਅੱਜ ਮੈਂ ਤੁਹਾਨੂੰ ਥੋੜ੍ਹੇ ਕੁ ਟਿਪਸ ਦੱਸਾਂਗੀ ਅਤੇ ਬਣੇ ਰਹਿਣਾ ਆਪਣੇ blog ਦੇ ਵਿੱਚ ਐਂਡ ਤੱਕ, ਜ਼ਰੂਰ ਦੱਸਣਾ, ਜ਼ਰੂਰ ਦੇਖਣਾ। ਅਤੇ ਜਿਹੜੇ ਚੈਨਲ 'ਤੇ ਨਵੇਂ ਆਏ ਨੇ, ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅਤੇ ਅੱਜ ਤੁਹਾਨੂੰ ਮੇਰੀ ਆਵਾਜ਼ ਥੋੜ੍ਹੀ ਜਿਹੀ ਇੱਕ ਹੋਰ ਜਿਹੀ ਤਰ੍ਹਾਂ ਦੀ ਲੱਗੂਗੀ, ਕਿਉਂਕਿ ਮੈਂ ਨਾ ਵੀਡੀਓ ਜਿਹੜੀ ਇਹ ਰਾਤ ਨੂੰ ਰਿਕਾਰਡ ਕਰ ਰਹੀ ਹਾਂ, ਰਾਤ ਨੂੰ ਵਾਇਸ ਓਵਰ ਕਰ ਰਹੀ ਹਾਂ। ਫਿਰ ਰਾਤ ਨੂੰ ਜਦੋਂ ਫਿਰ ਸੁੱਤੇ ਪਏ ਹੁੰਦੇ ਨੇ, ਫਿਰ ਆਵਾਜ਼ ਥੋੜ੍ਹੀ ਜਿਹੀ ਇੱਕ ਐ ਹੁੰਦਾ ਵੀ ਆਵਾਜ਼ ਬਾਹਰੇ ਨਾ ਜਾਵੇ, ਇਸ ਕਰਕੇ। ਅਤੇ ਲਓ ਜੀ, ਇੱਥੇ ਮੈਂ ਆਪਣੀ ਵੈਸੇ ਸ਼ਰਟ ਹੈ ਜਿਹੜੀ ਇਹ ਥੋੜ੍ਹੀ ਜਿਹੀ ਇੱਕ ਡਿਜ਼ਾਇਨ ਜਿਹੇ ਵਾਲੀ ਕਰ ਰਹੀ ਸੀਗੀ। ਆਪਣੇ ਜਿਹੜਾ ਸੂਟ ਹੁੰਦਾ ਥੋੜ੍ਹਾ ਕੁ ਹੁੰਦਾ ਵੀ ਚਲੋ ਥੋੜ੍ਹਾ ਕੁ ਆਪਾਂ ਡਿਜ਼ਾਇਨ ਜਿਹਾ ਪਾ ਲਈਏ, ਅਤੇ ਜਿਹੜਾ ਕਸਟਮਰ ਦਾ ਹੁੰਦਾ ਉਹ 'ਤੇ ਤਾਂ ਚਲੋ ਛੇਤੀ ਬਣ ਜਾਂਦਾ, ਉਹ 'ਤੇ ਤਾਂ ਇੰਨੀ ਯਾਨੀ ਕਿ ਦਿਮਾਗ ਦੀ ਉਨੀ ਲੋੜ ਨਹੀਂ ਹੁੰਦੀ ਹੈਗੀ, ਬਸ ਜਿਹੜਾ ਕਸਟਮਰ ਕਹਿ ਕੇ ਜਾਂਦਾ ਉਹ ਪਾ ਦਿੰਦੇ ਹੁੰਦੇ ਆ। ਪਰ ਜਦੋਂ ਆਪਣੇ 'ਤੇ ਵਾਰੀ ਆ ਜਾਂਦੀ ਹੈ ਫਿਰ ਟੈਨਸ਼ਨ ਜਿਹੀ ਹੋ ਜਾਂਦੀ ਹੈ ਵੀ ਕਿਹੜਾ ਪਾਈਏ ਕਿਹੜਾ ਪਾਈਏ, ਐਂ ਹੋ ਜਾਂਦਾ। ਅਤੇ ਇਸੇ ਚੱਕਰ ਦੇ ਵਿੱਚ ਫਿਰ ਕੱਲ੍ਹ ਮੈਂ ਜਦੋਂ ਇਹ ਲੈਸਾਂ ਵਗੈਰਾ ਲੈ ਕੇ ਆਈ, ਲੈਸ ਵੀ ਨਹੀਂ ਇਹਦੇ ਨਾਲ ਦੀ ਮਿਲੀ ਸੀਗੀ, ਇਹ ਲੈਸ ਵੀ ਫਿਰ ਮੈਨੂੰ ਡਾਈ ਕਰਵਾਉਣੀ ਪਈ ਸੀਗੀ, ਕਾਫੀ ਟਾਈਮ ਫਿਰ ਲੱਗ ਗਿਆ ਸੀਗਾ। ਇਸ ਕਰਕੇ ਕੱਲ੍ਹ ਜਿਹੜੀ ਸ਼ਰਟ ਹੈ ਇਹ ਸਟਿਚ ਕੰਪਲੀਟ ਨਹੀਂ ਹੋ ਸਕੀ ਸੀਗੀ ਅਤੇ ਫਿਰ ਅੱਜ ਇਹਨੂੰ ਮੈਂ ਰੈਡੀ ਕਰਾਂਗੀ। ਅਤੇ ਫਰੈਂਡ ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਮੇਰੀਆਂ ਭੈਣਾਂ ਨੇ ਜਿਹੜੀਆਂ ਸਿਲਾਈ ਜਾਣਦੀਆਂ ਨੇ, ਥੋੜ੍ਹੀ ਬਹੁਤੀ ਜਾਣਦੀਆਂ ਨੇ, ਉਹ ਕੀ ਕਰ ਸਕਦੀਆਂ ਨੇ ਅਗਰ ਉਹਨਾਂ ਕੋਲ ਕੰਮ ਨਹੀਂ ਹੈਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਚਲੋ ਦੇਖੋ ਉਹ ਸਲਵਾਰਾਂ ਹੀ ਆਪਣੀਆਂ ਜਿਹੜੀ ਹੈਗੀਆਂ ਨੇ ਉਹ satiching ਕਰ ਸਕਦੀਆਂ ਨੇ ਹੈ ਨਾ, ਲਿਆ ਕੇ ਜਿਹੜੀਆਂ ਆਪਣੇ ਲਵੇ ਲਾਉਣੇ ਹੁੰਦੀਆਂ ਨੇ। ਜਿਹੜੇ ਘਰੇ ਸਟਿਚ ਕਰਦੀਆਂ ਨੇ ਉਹ ਵੀ ਦੇਖੋ ਸਲਵਾਰਾਂ ਦੇ ਦਿੰਦੇ ਨੇ, ਜਿਹੜੇ ਬੁਟੀਕ ਵਾਲੇ ਹੁੰਦੇ ਨੇ ਉਹ ਵੀ ਦੇ ਦਿੰਦੇ ਨੇ। ਬੁਟੀਕ ਵਾਲੇ ਵੀ ਵੱਧ ਤੋਂ ਵੱਧ ਕਾਫੀ ਸਲਵਾਰਾਂ ਹੁੰਦੀਆਂ ਨੇ ਉਹਨਾਂ ਦੀਆਂ, ਦਿਨ 'ਚ ਕਾਫੀ ਸਲਵਾਰਾਂ ਹੋ ਜਾਂਦੀਆਂ ਨੇ।
ਤਾਂ ਤੁਸੀਂ ਬੁਟੀਕ ਤੋਂ ਵੀ ਲਿਆ ਸਕਦੇ ਹੋ। ਅਗਰ ਜੇ ਤੁਹਾਨੂੰ ਬੁਟੀਕ ਦੀ ਸਲਵਾਰਾਂ ਨਹੀਂ ਮਿਲ ਰਹੀਆਂ ਹੈਗੀਆਂ, ਤਾਂ ਤੁਸੀਂ ਇੱਕ ਕੰਮ ਹੋਰ ਕਰ ਸਕਦੇ ਹੋ। ਜਿਵੇਂ ਅੱਜ ਕੱਲ੍ਹ ਚੁੰਨੀਆਂ ਦੇ ਨਾ ਬਹੁਤ ਟਰੈਂਡ ਚੱਲਿਆ ਹੋਇਆ ਲੈਸਾਂ ਦਾ, ਤਾਂ ਉਹ ਚੁੰਨੀਆਂ 'ਤੇ ਲੈਸਾਂ ਵੀ ਲਵਾਉਂਦੇ ਹੁੰਦੇ ਨੇ ਜਿਹੜੇ ਆਪਣੇ ਬੁਟੀਕ ਵਾਲੇ ਹੋ ਗਏ ਇਹ, ਹੈ ਨਾ, ਇਹ ਲੈਸਾਂ ਵਗੈਰਾ ਲਾਉਂਦੇ ਹੁੰਦੇ ਨੇ। ਇਹਦੇ ਨਾਲ ਵੀ ਬਹੁਤ ਵਧੀਆ ਕਮਾਈ ਹੋ ਜਾਂਦੀ ਹੈ। ਇਹ ਵੀ ਤੁਸੀਂ ਕੰਮ ਕਰ ਸਕਦੇ ਹੋ। ਅਗਰ ਜੇ ਤੁਹਾਡੇ ਕੋਲ ਕੋਈ ਪੱਗ ਪੀਕੋ ਵਾਲੀ ਮਸ਼ੀਨ ਹੈਗੀ, ਜਿਵੇਂ ਕਢਾਈ ਵਾਲੀ ਹੁੰਦੀ ਹੈ ਨਾ, ਕਈ ਵਾਰੀ ਭੈਣਾਂ ਕਢਾਈ ਕਰਦੀਆਂ ਨੇ, ਉਹਨਾਂ ਕੋਲ ਕੰਮ ਨਹੀਂ ਹੁੰਦਾ ਹੈਗਾ, ਤਾਂ ਉਹਦੇ ਨਾਲ ਤੁਸੀਂ ਪੱਗ ਪੀਕੋ ਕਰ ਸਕਦੇ ਹੋ, ਚੁੰਨੀਆਂ ਪੀਕੋ ਕਰ ਸਕਦੇ ਹੋ। ਇਹ ਕੰਮ ਵੀ ਦੇਖੋ ਵਧੀਆ, ਇੱਕ ਪੱਗ ਸ਼ਾਇਦ 30-40 ਰੁਪਏ ਦੀ ਹੁੰਦੀ ਹੈ ਅਤੇ ਚੁੰਨੀਆਂ ਪੀਕੋ ਵੀ ਹੋ ਜਾਂਦੀਆਂ ਨੇ। ਠੀਕ ਹੈ ਜੀ, ਇਹਦੇ ਨਾਲ ਵੀ ਵਧੀਆ ਚਲੋ ਆਪਣੇ ਘਰੇ ਕਮਾਈ ਹੋ ਜਾਂਦੀ ਹੈ। ਅਗਰ ਜੇ ਤੁਹਾਡੇ ਕੋਲ ਚਲੋ ਇਹ ਨਹੀਂ ਹੈਗੇ, ਤਾਂ ਤੁਸੀਂ ਇੰਟਰਲੋਕ ਵਾਲੀ ਜਿਹੜੀ ਮਸ਼ੀਨ ਹੁੰਦੀ ਹੈ, ਉਹ ਵੀ ਤੁਸੀਂ ਲਿਆ ਕੇ ਘਰੇ ਰੱਖ ਸਕਦੇ ਹੋ। ਉਹਦੇ ਵਿੱਚ ਵੀ ਵਧੀਆ ਹੁੰਦਾ। ਕਈ ਭੈਣਾਂ ਕੋਲੇ ਨਾ ਘਰੇ ਇੰਟਰਲੋਕ ਵਾਲੀ ਮਸ਼ੀਨਾਂ ਨਹੀਂ ਹੁੰਦੀ, ਜਿਹੜੀ satiching ਕਰ ਰਹੀਆਂ ਹੁੰਦੀਆਂ ਨੇ, ਜਾਂ ਕਈ ਵਾਰੀ ਕੀ ਹੁੰਦਾ, ਕਸਟਮਰ ਹੈ ਨਾ ਪੈਸੇ ਦਿੰਦੇ ਨਹੀਂ ਹੈਗੇ, ਤਾਂ ਕਈ ਐਵੇਂ ਕਰਦੇ ਨੇ, ਇੰਟਰਲੋਕ ਵਗੈਰਾ ਪ੍ਰੈਸ ਵਗੈਰਾ ਉਹਨਾਂ ਨੂੰ ਕਰਕੇ ਨਹੀਂ ਦਿੰਦੇ ਹੈਗੇ ਆ। ਤਾਂ ਤੁਸੀਂ ਇੰਟਰਲੋਕ ਵਾਲੀ ਮਸ਼ੀਨ ਹੈ ਜਿਹੜੀ, ਉਹ ਵੀ ਤੁਸੀਂ ਲਿਆ ਕੇ ਆਪਣੇ ਘਰੇ ਰੱਖ ਸਕਦੇ ਹੋ, ਫਿਰ ਤੁਸੀਂ ਇੰਟਰਲੋਕ ਕਰ ਸਕਦੇ ਹੋ। ਇਕੱਲੀਆਂ ਇੰਟਰਲੋਕ ਨਾਲ ਵੀ ਵਧੀਆ ਕੰਮ ਹੋ ਜਾਂਦਾ। 20-30 ਰੁਪਏ, 30 ਰੁਪਏ ਸ਼ਾਇਦ ਹੈਗੇ ਨੇ ਸੂਟ ਦੇ ਮਾਰਕੀਟ ਦੇ ਵਿੱਚ ਇੰਟਰਲੋਕ ਕਰਨ ਦੇ। ਇਹ ਵੀ ਤੁਸੀਂ ਆਪਣਾ ਜਿਹੜਾ ਕੰਮ ਕਰ ਸਕਦੇ ਹੋ। ਠੀਕ ਹੈ ਜੀ, ਇੰਟਰਲੋਕ ਵਗੈਰਾ ਕਰ ਲਿਆ ਕਰੋ। ਅਤੇ ਇੱਕ ਕੰਮ ਹੋਰ ਹੈ, ਦੇਖੋ ਜਿਹੜੇ ਆਪਣੇ ਇਹ ਹੁੰਦੇ ਨੇ ਲਹਿੰਗੇ ਵਗੈਰਾ ਹੁੰਦੇ ਨੇ, ਹੈ ਨਾ, ਜਿੱਥੇ ਲਹਿੰਗੇ ਵਗੈਰਾ ਮਿਲਦੇ ਨੇ ਵਿਆਹ ਸ਼ਾਦੀਆਂ ਵਾਲੇ, ਉਹਨਾਂ ਦੀ ਜਿਹੜੀ ਸ਼ੋਪ ਹੁੰਦੀ ਆ, ਉੱਥੇ ਵੀ ਦੇਖੋ ਕੰਮ ਕਾਫੀ ਹੁੰਦਾ। ਉੱਥੇ ਕੀ ਹੁੰਦਾ, ਤੁਸੀਂ ਉਹਨਾਂ ਨੂੰ ਕਹੋ ਵੀ ਤੁਸੀਂ ਨਾ ਮਤਲਬ ਕਿ ਜਿਹੜਾ ਇਹ ਲਹਿੰਗੇ ਵਗੈਰਾ ਹੁੰਦੇ ਨੇ, ਇਹ ਇਹਨਾਂ 'ਤੇ ਲੈਸਾਂ ਲੱਗਦੀ ਹੁੰਦੀਆਂ ਨੇ। ਜਿਹੜੇ ਨਿਊ ਲਹਿੰਗੇ ਆਉਂਦੇ ਨੇ, ਉਹਨਾਂ 'ਚ ਸਿਲਾਈ ਲੱਗਦੀ ਹੁੰਦੀ ਹੈ ਅਤੇ ਨੀਚੇ ਲੈਸ ਵਗੈਰਾ, ਕੋਈ ਮੋਤੀ ਦੀ, ਕੋਈ ਕਿਵੇਂ ਦੀ ਲੈਸ ਵਗੈਰਾ ਲੱਗਦੀ ਹੈ। ਉਹਦੇ 'ਚ ਵੀ ਸੱਚੀ ਬਹੁਤ ਵਧੀਆ ਉਹ ਹੁੰਦਾ, ਕਮਾਈ ਹੁੰਦੀ ਹੈ। ਮੈਨੇ ਇਹ ਕੰਮ ਕਰਿਆ ਹੋਇਆ ਲਹਿੰਗੇ ਵਗੈਰਿਆਂ ਦਾ। ਉਹ ਕੀ ਕਰਦੇ ਨੇ, ਜਿਹੜੀ ਚੋਲੀ ਹੁੰਦੀ ਹੈ ਉਹ ਵੀ ਬਣਾਉਣੀ ਦੇ ਦਿੰਦੇ ਹੁੰਦੇ ਨੇ, ਕਿਉਂਕਿ ਅਗਰ ਜੇ ਉਹ ਚੋਲੀ ਆਪਣੇ ਉਹਦੇ ਕੋਲ ਜਾਂਦੀ ਹੈ, ਬੁਟੀਕ ਵਾਲਿਆਂ ਕੋਲ ਜਾਂਦੀ ਹੈ ਨਾ, ਤਾਂ ਬੁਟੀਕ ਦੇ ਕਾਫੀ ਜ਼ਿਆਦਾ ਉਹ ਹੁੰਦੇ ਨੇ, ਚਾਰਜਿਸ ਹੁੰਦੇ ਨੇ ਲੈਣ ਦੇ, ਹੈ ਨਾ। ਨਹੀਂ ਅਤੇ ਫਿਰ ਉਹ ਇੰਨੇ ਪੈਸੇ ਵਗੈਰਾ ਉਹ ਨਹੀਂ ਦਿੰਦੇ ਹੈਗੇ, ਕਿਉਂਕਿ ਉਹਨਾਂ ਨੇ ਸਿਰਫ ਥੋੜ੍ਹੀ ਜਿਹੀ ਕਿ ਹਲਕੀ ਜਿਹੀ ਫਿਟਿੰਗ ਕਰਵਾਉਣੀ ਹੁੰਦੀ ਹੈ, ਉਹਨਾਂ ਦੇ ਰੈਂਟ 'ਤੇ ਜਾਣੇ ਹੁੰਦੇ ਨੇ। ਇਸ ਕਰਕੇ ਅਗਰ ਜੇ ਕਸਟਮਰ ਆਪਣਾ ਖਰੀਦਦਾ, ਉਹ ਤਾਂ ਫਿਰ ਅਲੱਗ ਤੋਂ ਹੋ ਜਾਂਦਾ ਹੈ ਨਾ, ਅਤੇ ਜਿਹੜੇ ਰੈਂਟ 'ਤੇ ਜਾਂਦੇ ਨੇ, ਫਿਰ ਉਹ ਸਿੰਪਲ ਜਿਹੀ ਆਪਣੀ ਚੋਲੀ ਜਿਹੜੀ ਹੁੰਦੀ ਹੈ ਸਟਿਚ ਕਰਵਾਉਣੀ ਹੁੰਦੀ ਹੈ, ਬਾਅਦ 'ਚ ਉਹ ਆਪਣੇ ਹਿਸਾਬ ਨਾਲ ਫਿਟਿੰਗ ਵਗੈਰਾ ਕਰਵਾਉਂਦੇ ਹੁੰਦੇ ਨੇ। ਇਹ ਕੰਮ ਵੀ ਬਹੁਤ ਵਧੀਆ। ਲਹਿੰਗੇ ਵਾਲੀ ਜਿਹੜੀ ਸ਼ੋਪ ਹੁੰਦੀ ਆ, ਉੱਥੇ ਤੁਸੀਂ ਜਾ ਕੇ ਕਹਿ ਸਕਦੇ ਹੋ ਕਿ ਤੁਸੀਂ ਵੀ ਲੈਸਾਂ ਵਗੈਰਾ ਲਾ ਸਕਦੇ ਹੋ। ਮੈਨੇ ਇਹ ਕੰਮ ਬਹੁਤ ਕੀਤਾ ਹੋਇਆ ਅਤੇ ਇਹਦੇ 'ਚ ਕਮਾਈ ਵੀ ਸੱਚੀ ਬਹੁਤ ਵਧੀਆ, ਸਲਵਾਰਾਂ ਨਾਲੋਂ ਕਿਤੋਂ ਜ਼ਿਆਦਾ ਕਮਾਈ ਹੈ ਇਹਦੇ 'ਚ, ਕੰਮ ਵੀ ਛੇਤੀ ਹੋ ਜਾਂਦਾ।
ਅਤੇ ਇੱਕ ਕੰਮ ਹੋਰ, ਚਲੋ ਸ਼ਹਿਰਾਂ 'ਚ ਤਾਂ ਇਹ ਕੰਮ ਹੈਗਾ, ਪਰ ਜਿਹੜੀਆਂ ਪਿੰਡਾਂ ਵਾਲੀਆਂ ਭੈਣਾਂ ਹੈਗੀਆਂ ਨੇ, ਉਹ ਕੀ ਕੰਮ ਕਰ ਸਕਦੇ ਨੇ? ਪਿੰਡਾਂ 'ਚ ਤਾਂ ਦੇਖੋ ਇਹ ਸ਼ੋਪ ਵਗੈਰਾ ਨਹੀਂ ਹੁੰਦੀਆਂ ਹੈਗੀਆਂ, ਬੁਟੀਕਾਂ ਜ਼ਿਆਦਾ ਨਹੀਂ ਹੁੰਦੀਆਂ ਹੈਗੀਆਂ। ਤਾਂ ਜਿਹੜੀ ਪਿੰਡਾਂ ਵਾਲੀਆਂ ਮੇਰੀਆਂ ਭੈਣਾਂ ਨੇ, ਉਹ ਆਪਣਾ ਕਲਚਰ ਦਿਖਾ ਸਕਦੀਆਂ ਨੇ, ਉਹ youtube 'ਤੇ ਆਪਣਾ ਜਿਹੜਾ ਚੈਨਲ ਵਗੈਰਾ ਖੋਲ੍ਹ ਸਕਦੀਆਂ ਨੇ, ਆਪਣਾ ਡੇਲੀ ਰੂਟੀਨ ਸ਼ੇਅਰ ਕਰ ਸਕਦੀਆਂ ਨੇ, ਆਪਣੇ ਆਲਾ ਦੁਆਲਾ ਜਿਹੜਾ ਪਿੰਡ ਦਾ ਹੁੰਦਾ, ਖੇਤਾਂ ਦਾ, ਉਹ ਸ਼ੇਅਰ ਕਰ ਸਕਦੀਆਂ ਨੇ, ਉਹ ਦਿਖਾ ਸਕਦੇ ਨੇ। ਬਹੁਤ ਵਧੀਆ ਲੱਗਦਾ youtube 'ਤੇ, ਹੈ ਨਾ। ਇਹ ਜਿਹੜੇ ਚੈਨਲ ਹੁੰਦੇ ਨੇ ਬਹੁਤ ਵਧੀਆ ਗਰੋ ਕਰਦੇ ਨੇ, ਬਹੁਤ ਛੇਤੀ ਗਰੋ ਕਰਦੇ ਨੇ। ਜਿਹੜੇ ਨੈਚੁਰਲ ਹੁੰਦੇ ਨੇ ਪਿੰਡਾਂ ਦੇ ਵਲੋਗ ਬਹੁਤ ਵਧੀਆ ਹੁੰਦੇ ਨੇ। ਚੈਨਲ ਤੁਸੀਂ ਬਣਾ ਕੇ ਦਿਖਾ ਸਕਦੇ ਹੋ, ਹੈ ਨਾ। ਚੈਨਲ ਦੇ ਵਿੱਚ youtube 'ਤੇ ਚੈਨਲ ਬਣਾ ਸਕਦੇ ਹੋ। YouTube ਦੇ ਉੱਤੇ ਵੀ ਬਹੁਤ ਵਧੀਆ ਅਰਨਿੰਗ ਹੁੰਦੀ ਹੈ। ਇੱਕ ਮਹੀਨੇ 'ਚ ਮਤਲਬ ਕਿ ਤੁਸੀਂ 10-12 ਹਜ਼ਾਰ ਮਹੀਨਾ ਕਮਾ ਸਕਦੀ ਹੋ YouTube ਦੇ ਉੱਤੇ, ਅਗਰ ਜੇ ਤੁਹਾਡਾ ਚੈਨਲ ਵਧੀਆ ਚੱਲ ਪੈਂਦਾ। ਠੀਕ ਹੈ ਜੀ, ਇੱਕ ਮਹੀਨੇ ਦੀ ਘੱਟੋ ਘੱਟ ਕਮਾਈ ਇੰਨੀ ਹੈ, ਵੱਧ ਤੋਂ ਵੱਧ ਤਾਂ ਦੇਖੋ ਕੋਈ ਅੰਤ ਨਹੀਂ ਹੈਗਾ YouTube 'ਤੇ। ਤੁਸੀਂ ਆਪਣਾ YouTube 'ਤੇ ਵੀ ਚੈਨਲ ਖੋਲ੍ਹ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਪਿੰਡਾਂ 'ਚ, ਸ਼ਹਿਰਾਂ ਵਾਲੀਆਂ ਵੀ ਇਹ ਕੰਮ ਕਰ ਸਕਦੇ ਆ। ਅਗਰ ਜੇ ਤੁਹਾਨੂੰ ਕੋਈ ਕੰਮ ਆਉਂਦਾ, ਕੋਈ ਪ੍ਰੋਫੈਸ਼ਨਲ ਹੈਗਾ, ਤੁਸੀਂ ਕੋਈ ਸਿਲਾਈ ਕਢਾਈ ਦਾ ਕਰਦੇ ਹੋ, ਉਹ ਵੀ ਤੁਸੀਂ ਦਿਖਾ ਸਕਦੇ ਹੋ ਜਿਵੇਂ ਮੈਂ ਦਿਖਾਉਂਦੀ ਹਾਂ, ਹੈ ਨਾ। ਇਹ ਵੀ ਤੁਸੀਂ ਕੰਮ ਕਰ ਸਕਦੇ ਹੋ YouTube ਦੇ ਉੱਤੇ ਆਪਣਾ ਚੈਨਲ ਬਣਾ ਕੇ, ਅਤੇ ਬਹੁਤ ਵਧੀਆ ਸੱਚੀ ਅੱਜ ਦੇ ਕਮਾਈ ਦੇ ਸਾਧਨ ਚਲੋ ਹੈਗੇ ਤਾਂ ਹੈਗੇ ਨੇ, ਵਾਧੂ ਨੇ, ਪਰ ਹੁਣ ਉਹੋ ਜਿਹੇ ਖਰਚੇ ਵੀ ਹੋਏ ਪਏ ਨੇ, ਹੈ ਨਾ। ਮਹਿੰਗਾਈ ਬਹੁਤ ਹੋਈ ਪਈ ਹੈ, ਘਰ 'ਚ ਇੱਕ ਜਣੇ ਦੀ ਕਮਾਈ ਨਾਲ ਖਰਚਾ ਵਗੈਰਾ ਨਹੀਂ ਨਿਕਲਦਾ ਹੈਗਾ, ਬੱਚਿਆਂ ਦੀ ਸਕੂਲਾਂ ਦੀਆਂ ਫੀਸਾਂ ਵਗੈਰਾ ਕਾਫੀ ਹੋ ਜਾਂਦੇ ਨੇ। ਇਸ ਕਰਕੇ ਮੈਂ ਕਹਿੰਦੀ ਹਾਂ ਸਭ ਨੂੰ ਹੀ, ਹੈ ਨਾ, ਰਲ ਕੇ ਕੰਮ ਕਰਨਾ ਚਾਹੀਦਾ, ਲੇਡੀਜ਼ ਨੂੰ ਵੀ, ਯਾਨੀ ਕਿ ਵਾਈਫ ਨੂੰ ਵੀ ਆਪਣੇ ਹਸਬੈਂਡ ਦਾ ਸਾਥ ਦੇਣਾ ਚਾਹੀਦਾ। ਇਸ ਐਵੇਂ ਦੇਖੋ ਘਰ-ਬਾਰ ਫਿਰ ਆਪਣਾ ਵਧੀਆ ਚੱਲਦਾ। ਜਿਹੜਾ ਰੋਟੀ ਪਾਣੀ ਹੁੰਦੀ ਆ ਉਹ ਤਾਂ ਦੇਖੋ ਰੱਬ ਦਿੰਦਾ ਹੀ ਹੁੰਦਾ, ਭੁੱਖੇ ਤਾਂ ਕਿਸੇ ਨੂੰ ਸਵਾਉਂਦਾ ਹੀ ਨਹੀਂ ਹੁੰਦਾ ਹੈਗਾ। ਪਰ ਜਿਹੜੇ ਕੁਛ ਆਪਣੇ ਥੋੜ੍ਹੀ ਜਿਹੀ ਆਪਣੀਆਂ ਜ਼ਰੂਰਤਾਂ ਹੁੰਦੀਆਂ ਨੇ, ਹੈ ਨਾ, ਕੁਛ ਆਪਣੇ ਸੁਪਨੇ ਹੁੰਦੇ ਨੇ, ਉਹ ਆਪਣਾ ਥੋੜ੍ਹੀ ਜਿਹੀ ਕੁ ਮਿਹਨਤ ਨਾਲ ਆਪਾਂ ਪੂਰੇ ਕਰ ਸਕਦੇ ਹਾਂ। ਠੀਕ ਹੈ ਜੀ, ਤੁਸੀਂ ਇੰਝ ਕਰਿਆ ਕਰੋ। ਤੁਸੀਂ ਇਹ ਜਿਹੜੇ ਟਿਪਸ ਨੇ, ਜਿਹੜੇ ਇਹ ਕੰਮ ਕਾਰ ਨੇ ਮੈਨੇ ਦੱਸੇ ਨੇ, ਮੈਨੇ ਆਪ ਕੀਤੇ ਹੋਏ ਨੇ ਅਤੇ ਮੈਂ ਤੁਹਾਨੂੰ ਉਹੀ ਦੱਸ ਰਹੀ ਜਿਨ੍ਹਾਂ ਨਾਲ ਮੈਨੇ ਆਪਣੀ ਪੈਸੇ ਕਮਾਉਣ ਦੀ ਸ਼ੁਰੂਆਤ ਕੀਤੀ ਸੀਗੀ। ਸ਼ੁਰੂ ਤੋਂ ਮੈਂ ਵੀ ਦੇਖੋ ਸਲਵਾਰਾਂ 'ਤੇ ਸਿਰਫ ਤਰਪਾਈਆਂ ਹੀ ਕਰਦੀ ਹੁੰਦੀ ਸੀਗੀ, satiching ਤਾਂ ਮੈਨੂੰ ਨਹੀਂ ਆਉਂਦੀ ਹੁੰਦੀ ਸੀਗੀ ਅਤੇ ਮੈਂ ਹੌਲੀ ਹੌਲੀ ਸਿੱਖੀ ਆ। ਅਤੇ ਮੈਨੇ ਜਿਹੜੇ ਲਹਿੰਗੇ ਦੇ ਚੁੰਨੀਆਂ 'ਤੇ ਇਹਨਾਂ 'ਤੇ ਵੀ ਦੇਖੋ ਲੈਸਾਂ ਵਗੈਰਾ ਲਗਾਈਆਂ ਹੋਈਆਂ ਨੇ, ਸ਼ੋਪ 'ਤੇ ਜਾ ਜਾ ਕੇ ਮੈਂ ਮਤਲਬ ਕਿ ਪੁੱਛਿਆ ਸੀਗਾ, ਹੈ ਨਾ। ਐਵੇਂ ਆਪਾਂ ਨੂੰ ਘਰੇ ਬੈਠੇ ਕੋਈ ਨਹੀਂ ਦੇਖੋ ਕੰਮ ਦਿੰਦਾ ਹੈਗਾ, ਥੋੜ੍ਹਾ ਬਹੁਤਾ ਤੁਹਾਨੂੰ ਆਪ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਜਾਣਾ ਪੈਣਾ। ਇੱਕ ਦੋ ਵਾਰੀ ਤਾਂ ਦੇਖੋ ਅਗਲਾ ਜਵਾਬ ਦਿੰਦਾ, ਤੁਸੀਂ ਫਿਰ ਵੀ ਆਪਣਾ ਫੋਨ ਨੰਬਰ ਦੇ ਆਇਆ ਕਰੋ ਵੀ ਅਗਰ ਚਲੋ ਸੀਜ਼ਨ ਦੇ ਵਿੱਚ ਉਹਨਾਂ ਨੂੰ ਲੋੜ ਪਵੇ ਤਾਂ ਤੁਹਾਨੂੰ ਕੰਟੈਕਟ ਕਰ ਸਕਦੇ ਨੇ, ਤੁਹਾਨੂੰ ਫੋਨ ਕਰ ਸਕਦੇ ਨੇ। ਕਦੇ ਨਾ ਕਦੇ ਤਾਂ ਦੇਖੋ ਲੋੜ ਪੈਂਦੀ ਹੈ। ਕਈ ਵਾਰੀ ਕੀ ਹੁੰਦਾ, ਉਹਨਾਂ ਕੋਲ ਜੇ ਕੋਈ ਕਾਰੀਗਰ ਹੁੰਦਾ, ਕਈ ਵਾਰੀ ਉਹ ਬਾਹਰ ਗਏ ਹੁੰਦੇ ਨੇ, ਲੋੜ ਜ਼ਰੂਰਤ ਪਈ ਜਾਂਦੀ ਹੁੰਦੀ ਹੈ, ਤਾਂ ਫਿਰ ਅਗਰ ਤੁਸੀਂ ਫੋਨ ਨੰਬਰ ਆਪਣਾ ਦੇ ਕੇ ਆਉਂਗੇ ਤਾਂ ਉਹਨਾਂ ਨੂੰ ਯਾਦ ਆ ਜਾਊਗਾ ਅਤੇ ਉਹ ਤੁਹਾਨੂੰ ਬੁਲਾ ਵੀ ਸਕਦੇ ਨੇ, ਠੀਕ ਹੈ ਜੀ। ਐਵੇਂ ਤੁਸੀਂ ਇਹ ਬਹੁਤ ਵਧੀਆ ਚਲੋ ਕਮਾਈ ਦੇ ਸਾਧਨ ਹੈਗੇ ਨੇ, ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀ ਬਹੁਤੀ ਸਟਿਚਿੰਗ ਕਰਦੀਆਂ ਨੇ ਉਹਨਾਂ ਲਈ ਹੈ। ਬਾਕੀ ਅਗਰ ਜੇ ਤੁਸੀਂ ਹੈ ਨਾ ਵਧੀਆ ਪੜ੍ਹੇ ਲਿਖੇ ਹੈਗੇ ਹੋ, ਕੋਈ ਕੰਮ ਕਾਰ ਨਹੀਂ ਕਰਦੇ, ਤਾਂ ਤੁਸੀਂ ਆਪਣੇ ਕੋਈ ਟਿਊਸ਼ਨ ਦਾ ਕੰਮ ਵੀ ਜਿਹੜਾ ਘਰੇ ਹੈਗਾ ਉਹ ਤੋਰ ਸਕਦੇ ਹੋ, ਹੈ ਨਾ। ਟਿਊਸ਼ਨਾਂ ਦੀ ਵੀ ਅੱਜ ਕੱਲ੍ਹ ਫੀਸਾਂ ਸੱਚੀ ਬਹੁਤ ਹੋਈ ਪਈ ਹੈ। ਮੈਂ ਆਪਣੇ ਬੇਟੇ ਦੀ ਫੀਸ ਅੱਜ ਮੈਂ ਟਿਊਸ਼ਨ ਲਗਾ ਕੇ ਆਈ ਹਾਂ, 800 ਰੁਪਇਆ ਦੇ ਰਹੀ ਹਾਂ ਓਨਲੀ 2 ਘੰਟੇ ਪੜ੍ਹਾਉਣ ਦੀ LKG ਦੀ। ਤੁਸੀਂ ਆਪ ਹੀ ਹਿਸਾਬ ਲਾ ਲਓ, ਬੱਚੇ ਅਗਰ ਜੇ ਤੁਹਾਡੇ ਕੋਲ 10-12 ਵੀ ਹੋ ਗਏ ਤਾਂ ਤੁਹਾਡਾ ਚਲੋ ਵਧੀਆ ਮਹੀਨੇ ਦਾ ਖਰਚਾ ਪਾਣੀ ਨਿਕਲ ਸਕਦਾ, ਜਦ ਤੱਕ ਤੁਹਾਨੂੰ ਕੋਈ ਜੋਬ ਵਗੈਰਾ ਹੋਰ ਨਹੀਂ ਮਿਲਦੀ। ਤੇ ਲਓ ਜੀ ਫਰੈਂਡ, ਇੱਥੇ ਦੇਖੋ ਮੇਰਾ ਹੁਣ ਸਾਰੇ ਕੰਮ ਧੰਦੇ ਹੋ ਗਏ ਸੀਗੇ। ਮੇਰੇ ਕੱਪੜੇ ਕਾਫੀ ਦਿਨਾਂ ਦੇ ਤੈਅ ਕਰਨ ਵਾਲੇ ਪਏ ਸੀਗੇ, ਉਹ ਮੈਂ ਕੀਤੇ ਨੇ। ਤੇ ਇੱਥੇ ਮੇਰਾ ਇਹ ਸੂਟ ਦੇਖੋ ਤਰਪਾਈ ਹੋ ਕੇ ਆ ਵੀ ਗਿਆ। ਤੇ ਹੁਣ ਮੈਂ ਇਹ ਵੀਡੀਓ ਜਿਹੜੀ ਰਾਤ ਨੂੰ ਸ਼ੂਟ ਕਰ ਰਹੀ ਹਾਂ। ਆ ਦੇਖੋ, ਮੈਂਨੇ ਇੰਜ ਕਰਕੇ ਆਪਣਾ ਜਿਹੜਾ ਸੂਟ ਸਟਿਚ ਕੀਤਾ, ਥੋੜ੍ਹਾ ਜਿਹਾ ਡਿਜ਼ਾਈਨ ਕੀਤਾ। ਇਹ ਮੈਂਨੇ ਇੱਥੇ ਕੱਟ ਪਾਇਆ, ਮੈਂ ਕਿਹਾ ਚਲੋ ਮੈਂ ਵੀ ਕੱਟ ਪਾ ਕੇ ਦੇਖਦੀ ਹਾਂ, ਮੈਂ ਕਦੇ ਕੱਟ ਵਾਲੀਆਂ ਬਾਹਾਂ ਨਹੀਂ ਪਾਈਆਂ। ਸਲੀਵਸ ਆ ਦੇਖੋ, ਤੇ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਦਾ ਬਣਿਆ ਮੇਰਾ ਸੂਟ ਇਹ। ਇੱਥੇ ਮੈਂ ਬਟਨ ਲਗਾਏ ਨੇ ਤੇ ਸਲਵਾਰ ਦੇ ਨਾਲ ਦੇ ਕੱਪੜੇ ਦਾ ਮੈਂਨੇ ਇਹ ਡਿਜ਼ਾਈਨ ਦਿੱਤਾ ਤੇ ਸਲਵਾਰ ਦੇ ਵਿੱਚ ਮੈਂਨੇ ਇਲਾਸਟਿਕ ਪਾਈ ਹੈ ਤੇ ਸਿੰਪਲ ਜਮਾ ਪਲੇਨ। ਆ ਦੇਖੋ, ਸਲਵਾਰ ਐਨ ਬਿਲਕੁਲ ਫਿਨਿਸ਼ਿੰਗ ਨਾਲ ਬਣੀ ਹੋਈ ਹੈ ਮੇਰੀ ਤੇ ਇਹ ਤਿਆਰ ਹੋ ਕੇ ਆ ਗਈ ਆਪਣੀ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਅਗਰ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਊਗੀ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ। ਤੇ ਇਹ ਸੂਟ ਮੈਂ ਕੱਲ੍ਹ ਨੂੰ ਪਾ ਕੇ ਜਾਣਾ, ਕਿਤੇ ਕੰਮ ਜਾਣਾ, ਤੁਹਾਡੇ ਨਾਲ ਅੱਗੇ ਵੀਡੀਓ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੀ। ਤੇ ਫਰੈਂਡ, ਆਪਾਂ ਕੱਲ੍ਹ ਨੂੰ ਫਿਰ ਮਿਲਦੇ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ ਕੱਲ੍ਹ। Okay, tata, bye bye.